ਆਹ ਵੀਡੀਓ ਪੰਜਾਬ ਦੇ ਕਿਸੇ ਪਿੰਡ ਦੀ ਦੱਸੀ ਜਾ ਰਹੀ ਹੈ ਕਿ ਜਿੱਥੇ ਘਰ ਵਿੱਚ ਵਿਆਹ ਹੁੰਦਾ ਹੈ ਤੇ ਉੱਥੇ ਮਹੰਤ ਵਧਾਈ ਮੰਗਣ ਜਾਂਦੇ ਨੇ ਤੇ ਉੱਥੇ ਜਾ ਕੇ ਕਹਿੰਦੇ ਨੇ ਕਿ ਅਸੀਂ ਤੁਹਾਡੇ ਤੋਂ ਜ਼ਿਆਦਾ ਪੈਸੇ ਲੈਣੇ ਨੇ, ਪਰ ਪਿੰਡ ਦਾ ਸਰਪੰਚ ਕਹਿੰਦਾ ਕਿ ਤੁਹਾਨੂੰ ਗਿਆਰਾਂ ਸੌ ਰੁਪਈਆ ਹੀ ਅਸੀਂ ਦੇਣਾ ਹੈ। ਤੇ ਕਿੰਨਾ ਚਿਰ ਹੀ ਉਹਨਾਂ ਦੇ ਵਿੱਚ ਆਪਸ 'ਚ ਬਹਿਸਬਾਜ਼ੀ ਚੱਲਦੀ ਹੈ, ਪਰ ਸਰਪੰਚ ਸਾਹਿਬ ਕਹਿੰਦੇ ਨੇ ਕਿ ਤੁਸੀਂ ਭਾਵੇਂ ਸ਼ਾਮ ਤੱਕ ਇੱਥੇ ਖਲੋਤੇ ਰਹੋ, ਅਸੀਂ ਤੁਹਾਨੂੰ ਗਿਆਰਾਂ ਸੌ ਰੁਪਈਆ ਹੀ ਦੇਣਾ ਹੈ ਤੇ ਜੋ ਅਸੀਂ ਖੁਸ਼ੀ ਨੂੰ ਦੇਣਾ ਹੈ ਉਹੀ ਤੁਹਾਨੂੰ ਲੈਣਾ ਪਏਗਾ, ਨਹੀਂ ਤਾਂ ਤੁਸੀਂ ਜਾ ਸਕਦੇ ਹੋ। ਤੇ ਉੱਥੇ ਉਹਨਾਂ ਦੇ ਵਿੱਚ ਕਾਫੀ ਹੋਰ ਵੀ ਗੱਲਾਂ ਹੁੰਦੀਆਂ ਨੇ। ਆਓ ਤੁਹਾਨੂੰ ਅੱਗੇ ਸਾਰੀ ਵੀਡੀਓ ਵਿਖਾਉਂਦੇ ਹਾਂ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਵਿਚਾਰ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਆਓ ਤੁਹਾਨੂੰ ਅੱਗੇ ਵਿਖਾਉਂਦੇ ਹਾਂ ਪੂਰੀ ਵੀਡੀਓ।
ਸਰਪੰਚ ਰਾਜੀ ਰਹਿ, ਤੇਰਾ ਘਰ ਵੀ ਰਾਜੀ ਰਹੇ, ਤੇਰੀਆਂ ਸਰਪੰਚਦਾਰੀਆਂ ਵੀ ਰਾਜੀ ਰਹਿਣ, ਖੁਸ਼ ਹੋ ਕੇ ਤੂੰ ਰੱਬ ਤੈਨੂੰ ਭਾਗ ਲਾਵੇ।
ਮੈਂ ਕਿਹਾ ਮੈਨੂੰ ਜੋ ਤੁਸੀਂ ਮਰਜ਼ੀ ਕਹੋ, ਜਿਹੜੀ ਗੱਲ ਆਹ ਸਾਈਕਲ ਆਪਣਾ ਲੈ ਲਓ, ਗਿਆਰਾਂ ਸੌ ਰੁਪਏ ਤੋਂ ਵੱਧ ਨਾ ਤੁਹਾਨੂੰ ਦੇ।
ਹਾਂ, ਪਰ ਤੰਗੀ ਨਹੀਂ ਕੀਤੀ ਤੂੰ, ਤੇਰਾ ਫਰਜ਼ ਬਣਦਾ ਸੀ ਸਾਨੂੰ ਵਿੱਚ ਬਿਠਾਉਂਦਾ, ਬਾਬਾ ਜੀ ਆਓ ਕੀ ਲਾਗ ਦੀ ਸਿਸਟਮ ਆਪਾਂ ਬਦਲਣ ਲੱਗੇ ਆ।
ਮੈਂ ਕਿਹਾ ਮੈਂ ਮੈਨੂੰ ਜੋ ਮੁਨਾਸਬ ਗੱਲ ਲੱਗੀ ਆ, ਮੈਂ ਕਰ ਦਿੱਤੀ ਉਹ।
ਹੋਰ ਵੀ ਕੋਈ ਚਲੋ ਜਿਹੜਾ ਕੋਈ ਮੇਨ ਮੰਗਤਾ ਉਹਦਾ ਵੀ ਦੱਸ ਦਿੰਦਾ, ਪੁੱਛ ਦਿੰਦਾ।
ਪੰਚਾਇਤ ਦਾ ਫੈਸਲਾ ਵਾ, ਲੋਕਾਂ ਦੀ ਮੰਗ ਆ, ਤੁਹਾਨੂੰ ਥੋੜੀ ਬਿਠਾਉਣਾ ਬਿਠਾਉਣਾ ਤੁਹਾਨੂੰ ਦਫ਼ਤਰ ਹੀ ਬਾਬਾ ਜੀ ਲਾਮੇ ਮਿਲੇ ਆ ਤੇ ਫੇਰ ਹੀ ਗੱਲ ਕਰ।
ਹਾਂ, ਇੱਕ ਵਾਰੀ ਤਾਂ ਬੁਲਾਉਂਦਾ ਸਾਨੂੰ, ਯਾਦ ਕਰਦਾ ਵੀ ਬਾਬਾ ਜੀ ਇਦਾਂ ਵਾ, ਸਾਨੂੰ ਜਾਂ ਇਸ ਘਰ ਚੋਂ ਲਾਂਭਾ ਮਿਲਿਆ ਜਾਂ ਉਸ ਘਰ ਚੋਂ ਲਾਂਭਾ ਮਿਲਿਆ, ਤੱਕ ਇਹ ਕਿਸੇ ਨੇ ਕੀਤਾ ਨਹੀਂ ਜੀ। ਨਹੀਂ ਜੀ, ਕਿਸੇ ਨੇ ਨਹੀਂ ਲਾਂਭਾ ਦਿੱਤਾ।
ਤੇ ਇਹ ਮੈਂ ਇਹ ਗੱਲ ਮੇਰਾ ਫੇਸਬੁੱਕ ਅਕਾਊਂਟ ਖੋਲ ਕੇ ਵੇਖ ਲਓ, ਮੈਂ ਪਹਿਲਾਂ ਲੋਕਾਂ ਦੀ ਰਾਏ ਮੰਗੀ ਆ, ਉਹਦੇ ਥੱਲੇ ਦੇ ਬੰਨੇ ਕਮੈਂਟ ਲੈਣ ਪੜ੍ਹ ਲਓ ਸਾਰੀ, ਬੜੀ ਪੜ੍ਹੇ ਲਿਖੇ ਆ ਤੁਸੀਂ, ਉਹ ਲੈ ਜਾਓ।
ਤੁਸੀਂ ਇਹ ਤੁਸੀਂ ਆਪਣੇ ਕੋਲੋਂ ਹੀ ਕੋਈ ਗੱਲ ਬਣਾ ਲਈ ਆ। ਹੂੰ ਹਾਂ,
ਜੇ ਤੁਸੀਂ ਇਹ ਨਹੀਂ ਖੜਨਾ ਫਿਰ ਸਾਡੇ ਪਿੰਡ 'ਚ ਨਹੀਂ ਆਉਣਾ, ਫਿਰ ਬਦਸੀਸਾਂ ਮੈਨੂੰ ਜਿੰਨੀ ਮਰਜ਼ੀ ਦੇਈ ਜਾਓ।
ਮੈਂ ਕਾਹਤੇ ਤੈਨੂੰ ਵਾਸੀਸ ਦੇਣੀ? ਤੂੰ ਸਰਪੰਚ ਬੰਦਾ, ਮੈਂ ਮੰਗਤਾ ਬੰਦਾ, ਮੇਰੀ ਤੇਰੇ ਨਾਲ ਗੱਲ ਹੀ ਨਹੀਂ ਵਾਸੀਸ ਵਾਲੀ ਹੋਣੀ।
ਦਿਓ ਆ ਫੜੋ ਕੋਲ
ਖੁਸ਼ ਹੋ ਕੇ ਦੇ ਲਾ, ਦੇ ਦੇ, ਖੁਸ਼ ਹੋ ਕੇ ਫਿਰ ਯਾਰ ਤੈਨੂੰ
ਦੇਤਾ ਦੇਤਾ ਇਹ ਤੋਂ ਨਹੀਂ ਗਾਂਹ ਹੋਣੀ ਗੱਲ। ਤੁਸੀਂ ਬਾਕੀ ਦੇ ਪਿੰਡ 'ਚ ਜੋ ਮਰਜ਼ੀ ਕਰੋ, ਸਾਡੇ
ਸਰਪੰਚਾ ਤੇ ਰੋਟੀ ਫਿਰ ਮੇਰੀ ਤੂੰ ਮੇਰੀ ਫਸਾਉਣ ਡਿਆ ਵਾ। ਇੰਨੇ ਵਰੇ ਬਾਅਦ ਰੱਬ ਨੇ ਧੀਆਂ ਪੁੱਤ ਦਿੰਦਾ ਵਾ, ਇੰਨੇ ਵਰੇ ਬਾਅਦ ਮੈਂ ਆਉਣਾ ਹੁੰਦਾ, ਇਹ ਕੀ ਮਤਲਬ ਆ?
ਕੋਈ ਗੱਲ ਨਹੀਂ।
ਖੁਸ਼ ਹੋ ਕੇ ਦਓ ਵਧਾਈ, ਏਦਾਂ ਨਾ ਕਰੋ।
ਮੈਂ ਦੇ ਦਿੱਤੀ ਹੁਣ ਤੁਸੀਂ ਨਾ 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 ਇਹ ਗੱਲ ਤੈਨੂੰ ਕਦਰ ਕਰ।
ਸਰਪੰਚ ਲਾਤੇ ਬੈਠਾ ਭਾਜੀ ਇਹ ਰੋਟੀ ਨਾ ਏਦਾਂ ਦਾ ਲੱਤ ਮਾਰ, ਤੂੰ ਜਿਹੜੀ ਕਬਾੜ ਪਾ ਕੇ ਮੈਨੂੰ ਵਧਾਈ ਦੇਣੀ, ਏਦਾਂ ਨਾ ਕਰ।
ਮੈਂ ਕਿਹਾ ਤੂੰ ਜਿੰਨੀ ਮਰਜ਼ੀ ਖਬਰ ਲੈ, ਭਾਵੇਂ ਸ਼ਾਮਾਂ ਤੱਕ ਡਈ ਰਹਿ, ਮੈਂ ਸ਼ਾਮਾਂ ਤੱਕ ਬੈਠਾ।
ਹਾਂ।
ਇਹ ਨਹੀਂ ਕਿ ਗੱਲ ਬਣਦੀ। ਇਸ ਕਰਕੇ ਦੇਖੋ ਆਪਣੀ ਸਾਫ਼ ਤੇ ਸਪਸ਼ਟ ਪੱਕੀ ਗੱਲ ਆ। ਆ ਬਾਕੀ ਆ ਸਾਰੇ ਬੰਦੇ ਲੋਕੀ ਬੰਦੇ ਉੱਤੇ ਜੋ ਖਲੋਤੇ ਆ ਜਿੰਨਾ।
ਹੁਣ ਨਹੀਂ ਭਰਾ ਗੱਲ।